ਝਾੜੂ ਦਾ ਉਹਦਾ ਆਪਾਂ ਬਟਨ ਦੱਬਾਂਗੇ ਤੇ ਵੱਡੀ ਲੀਡ ਨਾਲ ਗੁਰਮੇਲ ਕੌਰ ਜੀ ਨੂੰ ਜਿਹੜਾ ਆਪਾਂ ਜਿਤਾਵਾਂਗੇ। ਸੋ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ। ਦੋਹੇ ਬਾਂਹ ਖੜੀਆਂ ਕਰਕੇ ਯਕੀਨ ਦਵਾ ਦਿਓ ਭਾਈ, ਇੱਕ ਇੱਕ ਵੋਟ ਜਿਹੜੀ ਆਪਾਂ ਗੁਰਮੇਲ ਕੌਰ ਜੀ ਨੂੰ ਪਾਉਣੀ ਹੈ। ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਮੇਲ ਕੌਰ ਜਿੰਦਾਬਾਦ। ਬਾਕੀ ਭਰਾ ਸਾਡਾ ਬਹੁਤ ਹਿੰਮਤੀ ਆ, ਇਹਨੂੰ ਨਾ ਪਹਿਲਾਂ ਕਦੇ ਨਾ ਕੀਤੀ ਹੈ, ਨਾ ਆਉਣ ਵਾਲੇ ਸਮੇਂ 'ਚ ਜੋ ਕਹੂਗਾ, ਜੋ ਹੁਕਮ ਲਾਊਗਾ, ਇਹਦਾ ਹੁਕਮ ਸਾਡੇ ਸਿਰ ਮੱਥੇ ਹੋਊਗਾ ਤੁਹਾਡੇ ਇਲਾਕੇ ਦੀ, ਤੁਹਾਡੇ ਵਾਰਡ ਦੀ ਡਿਵੈਲਪਮੈਂਟ। ਬਹੁਤ ਬਹੁਤ ਧੰਨਵਾਦ।
ਤੁਸੀਂ ਅ, ਆਮ ਆਦਮੀ ਪਾਰਟੀ ਦੇ ਅੱਜ ਹੱਕ ਦੇ ਪ੍ਰਚਾਰ ਕਰ ਰਹੇ ਹੋ, ਡੋਰ ਟੂ ਡੋਰ ਕਰ ਰਹੇ ਹੋ ਸਾਰੇ ਕੈਂਡੀਡੇਟਾਂ ਨੂੰ, ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ, ਕੀ ਗੱਲ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਵੈਸੇ ਤਾਂ ਤੇਰਾਂ ਵਾਰਡਾਂ ਦੀ ਇੱਥੇ ਇਲੈਕਸ਼ਨ ਹੈ, ਪਰ ਇੱਕ ਵਾਰਡ 'ਚ ਆਲਰੇਡੀ ਆਮ ਆਦਮੀ ਪਾਰਟੀ ਅ, ਦਾ ਬਿਨਾਂ ਅ, ਕਹਿ ਲਓ ਵੀ ਕਿਸੇ ਦੇ ਵਿਰੋਧ ਤੋਂ ਜਿਹੜੀ ਜਿੱਤ ਦਰਜ ਹੋ ਚੁੱਕੀ ਹੈ ਅ, ਸਾਡੇ ਸੋਨੀ ਜੀ ਦੀ, ਤੇ ਬਾਰਾਂ ਵਾਰਡਾਂ 'ਚ ਜਿਹੜੀ ਇਲੈਕਸ਼ਨ ਹੈ ਹੋ ਰਹੀ ਹੈ। ਮੈਂ ਛੇ 'ਚ ਕੱਲ੍ਹ ਗਿਆ ਸੀ, ਛੇ 'ਚ ਅੱਜ ਗਿਆ ਗਾ, ਤੇ ਬਹੁਤ ਵਧੀਆ ਜਿਹੜਾ ਪੂਰੇ ਹੰਡਿਆਏ 'ਚ ਮਾਹੌਲ ਹੈ। ਹੁਣ ਵੀ ਮੈਂ ਸੁਖਜੇ ਅ, ਸੁਖਵਿੰਦਰ ਪੱਪੂ ਜੀ ਦੇ ਵਾਰਡ 'ਚ ਆਇਆ, ਸਾਡੇ ਗੁਰਮੇਲ ਕੌਰ ਜੀ ਅ, ਜਿਹੜੇ ਉਮੀਦਵਾਰ ਨੇ ਇੱਕ ਨੰਬਰ ਵਾਰਡ 'ਚ, ਇਹਨਾਂ ਦੀ ਕੰਪੇਨ ਲਈ। ਤੇ ਸਾਰੇ ਕਿਤੇ ਜਿਹੜੀ ਇੱਕੋ ਗੱਲ ਦੀ ਚਰਚਾ ਹੈ ਵੀ ਪਹਿਲਾਂ ਵੀ ਬਹੁਤ ਪੈਸੇ ਜਿਹੜੇ ਆ ਇਸ ਵਾਰਡ 'ਚ ਵੀ ਤੇ ਹੰਡਿਆਏ 'ਚ ਆਏ ਆ। ਤੁਸੀਂ ਦੇਖੋ ਵੀ ਆ ਸਾਰੀਆਂ ਸੜਕਾਂ ਦੇ ਪਹਿਲਾਂ ਕੀ ਹਾਲਾਤ ਸੀ, ਹੁਣ ਕੀ ਨੇ। ਕਰੋੜਾਂ ਰੁਪਏ ਇਕੱਲੇ ਸੜਕਾਂ ਦੇ ਲਈ ਆਏ ਆ। ਤਿੰਨ ਟਿਊਬਵੈੱਲ ਪਾਸ ਕਰਵਾਏ ਆ, ਗਰਾਊਂਡਾਂ ਦੇ ਲਈ ਪੈਸੇ, ਮੁਹੱਲਾ ਕਲੀਨਿਕ ਇੱਥੇ ਬਣੇ ਬਣਿਆ, ਦਸ ਕਰੋੜ ਰੁਪਈਆ ਸੀਵਰੇਜ ਟਰੀਟਮੈਂਟ ਪਲਾਂਟ ਨੂੰ ਆਇਆ। ਸੋ ਤਕਰੀਬਨ ਤੇਈ ਕਰੋੜ ਰੁਪਈਆ ਜਿਹੜਾ ਇੱਥੇ ਆਇਆ। ਬਾਕੀ ਜਿਹੜੀਆਂ ਲਾਈਟਾਂ ਲਈ, ਸਮਰਸੀਬਲਾਂ ਲਈ ਉਹ ਜਿਹੜੇ ਪੈਸੇ ਨੇ ਉਹ ਅਲੱਗ ਨੇ। ਸੋ ਇਹ ਸਾਰਿਆਂ ਨੂੰ ਅ, ਪਤਾ ਵੀ ਭਾਈ ਜਦੋਂ ਆਮ ਆਦਮੀ ਪਾਰਟੀ ਦੀ ਨਗਰ ਪੰਚਾਇਤ ਬਣੂਗੀ ਤਾਂ ਜਿੰਨੇ ਪੈਸੇ ਪਹਿਲਾਂ ਆਏ ਉਦੋਂ ਵੀ ਵੱਧ ਪੈਸੇ ਜਿਹੜੇ ਆਉਣ ਵਾਲੇ ਸਮੇਂ 'ਚ ਆਉਣਗੇ। ਸੋ ਮੈਂ ਸਾਰੇ ਕਿਤੇ ਜਾ ਕੇ ਬੇਨਤੀ ਵੀ ਕੀਤੀ ਹੈ ਤੇ ਮੈਨੂੰ ਵਿਸ਼ਵਾਸ ਵੀ ਹੈ, ਤੇ ਮੈਂ ਤੁਹਾਡੇ ਰਾਹੀਂ ਵੀ ਹੰਡਿਆਏ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਹੰਡਿਆਏ ਦੀ ਤਰੱਕੀ ਲਈ, ਹੰਡਿਆਏ ਦੇ ਵਿਕਾਸ ਲਈ, ਕਿਉਂਕਿ ਵਿਕਾਸ ਪੈਸੇ ਦੇ ਨਾਲ ਹੀ ਹੋਣਾ ਜਿਹੜਾ ਸਰਕਾਰ ਨੇ ਦੇਣਾ, ਆਪਾਂ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਬੰਦਿਆਂ ਨੂੰ ਜਿਤਾਈਏ ਤਾਂ ਕਿ ਜਿਹੜੀ ਵੱਧ ਤੋਂ ਵੱਧ ਜਿਹੜੀ ਡਿਵੈਲਪਮੈਂਟ ਹੈ ਹੰਡਿਆਏ ਦੀ ਜਿਹੜੀ ਹੈ ਉਹ ਹੋ ਸਕੇ। ਸੋ ਮੈਨੂੰ ਉਮੀਦ ਹੈ ਵੀ ਇੱਕੀ ਤਰੀਕ ਨੂੰ ਜਿਹੜੀਆਂ ਆਮ ਆਦਮੀ ਪਾਰਟੀ ਵੱਡੀ ਲੀਡ ਲੈ ਕੇ ਜਿਹੜੀਆਂ ਸਾਰੀਆਂ ਸੀਟਾਂ ਜਿਹੜੀਆਂ ਜਿੱਤੂਗੀ।
ਲੱਗਦਾ ਕਿ ਲੋਕ ਸਮਝਦਾਰ ਹੋ ਚੁੱਕੇ ਨੇ ਜੀ ਕਿ ਹੁਣ ਜਿਹਦੀ ਸਰਕਾਰ ਆ ਉਸੇ ਨੂੰ ਹੈਗਾ ਜਿਹੜਾ ਵੋਟਾਂ ਪਾ ਕੇ ਕਾਮਯਾਬ ਕਰਨਗੇ?
ਦੇਖੋ, ਜਿਵੇਂ ਦਾ ਮਾਹੌਲ ਹੈ, ਮੈਨੂੰ ਅ, ਮੈਂ ਜਾ ਰਿਹਾ ਸਾਰੇ ਵਾਰਡਾਂ 'ਚ, ਤਾਂ ਸਾਰੇ ਵਾਰਡਾਂ 'ਚ ਬੜੀ ਵਧੀਆ ਜਿਹੜੀ ਪੋਜੀਸ਼ਨ ਹੈ ਉਹ ਲੱਗ ਰਹੀ ਹੈਗੀ, ਤੇ ਲੋਕਾਂ ਨੇ ਅਗਲੇ ਪੰਜ ਸਾਲ ਲਈ ਆਪਣੇ ਭਵਿੱਖ ਦਾ ਫੈਸਲਾ ਕਰਨਾ ਹੈ। ਤੇ ਮੈਨੂੰ ਪੂਰੀ ਉਮੀਦ ਹੈ ਵੀ ਲੋਕ ਜਿਹੜੇ ਹੈ ਡਿਵੈਲਪਮੈਂਟ ਦੇ ਨਾਮ ਤੇ, ਤਰੱਕੀ ਦੇ ਨਾਮ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਚੁਣਨਗੇ।
ਮੀਤ ਜੀ, ਅ, ਡੱਲੇਵਾਲ ਸਾਹਿਬ ਦੀ ਸਿਹਤ ਵੀ ਖਰਾਬ ਹੋ ਗਈ ਹੈ, ਤੁਸੀਂ ਸੰਸਦ ਦੇ ਵਿੱਚ ਕਿਸਾਨਾਂ ਦਾ ਮੁੱਦਾ ਵੀ ਚੱਕਿਆ, ਇਹਦੇ ਬਾਵਜੂਦ ਵੀ ਕੇਂਦਰ ਸਰਕਾਰ ਆ ਜੋ ਕੋਈ ਬਾਤ ਨਹੀਂ ਸੁਣਦੀ ਕਿਸਾਨਾਂ ਦੀ।
ਦੇਖੋ, ਇੱਕ ਤਾਨਾਸ਼ਾਹੀ ਵਾਲਾ ਜਿਹੜਾ ਰਵੱਈਆ ਜਿਹੜਾ ਕੇਂਦਰ ਉਹ ਅਪਣਾ ਰਹੀ ਹੈ।
ਡੱਲੇਵਾਲ ਸਾਹਿਬ ਕੋਈ ਪ੍ਰਧਾਨ ਮੰਤਰੀ ਦੀ ਕੁਰਸੀ ਨਹੀਂ ਮੰਗ ਰਹੇ, ਕੋਈ ਮੰਤਰੀ ਦੀ ਕੁਰਸੀ ਨਹੀਂ ਮੰਗ ਰਹੇ, ਕੋਈ ਉਹ ਚੀਜ਼ ਨਹੀਂ ਮੰਗ ਰਹੇ ਵੀ ਜਿਹੜੀ ਸਰਕਾਰ ਦੇ ਧਿਆਨ 'ਚ ਨਾ ਹੋਵੇ। ਜਿਹੜਾ ਵਾਅਦਾ ਕਿਸਾਨਾਂ ਦੇ ਨਾਲ ਲਿਖ ਕੇ ਕੀਤਾ ਸਰਕਾਰ ਨੇ ਵੀ ਭਾਈ ਆਹ ਚੀਜ਼ ਤੁਹਾਨੂੰ ਦੇਵਾਂਗੇ, ਤੇ ਉਹ ਚੀਜ਼ ਦੇਣ ਲਈ ਵੀ ਤਾਂ ਦੂਰ ਦੀ ਗੱਲ, ਉਹ ਚੀਜ਼ ਮੰਗਣ ਲਈ ਪੈਦਲ ਜਾਣਾ ਚਾਹੁੰਦੇ ਦਿੱਲੀ, ਦਿੱਲੀ ਜਾਣ ਦੀ ਇਜਾਜ਼ਤ ਵੀ ਨਹੀਂ ਦੇ ਰਹੀ। ਉੱਥੇ ਪਝੱਤਰਵਾਂ ਤੁਸੀਂ ਸੰਵਿਧਾਨ ਦਾ ਜਿਹੜਾ ਦਿਵਸ ਮਨਾ ਰਹੇ ਹੋ ਵੀ ਪਝੱਤਰ ਸਾਲ ਹੋ ਗਏ, ਤੇ ਸਾਡੀਆਂ ਜਿਹੜੀਆਂ ਫੰਡਾਮੈਂਟਲ ਰਾਈਟਸ ਹੈਗੇ, right to move, right to speech, ਤੁਸੀਂ ਉਹ ਵੀ ਜਿਹੜੀਆਂ ਖੋਹ ਲਈਆਂ ਪੰਜਾਬ ਦੇ ਲੋਕਾਂ ਦੀਆਂ। ਪੰਜਾਬ ਹਰਿਆਣਾ ਬਾਰਡਰ ਐਂ ਬਣਾਦਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ। ਆਪਦੀ ਦੇਸ਼ ਦੀ ਰਾਜਧਾਨੀ 'ਚ ਪੈਦਲ ਜਾਣ ਦੀ ਇਜਾਜ਼ਤ ਵੀ ਜਿਹੜੀ ਹੈ ਉਹ ਨਹੀਂ ਦੇ ਰਹੇ। ਤੇ ਵੋਟਾਂ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਤੋਂ ਪ੍ਰਧਾਨ ਮੰਤਰੀ ਜੀ ਕਹਿੰਦੇ ਹੁੰਦੇ ਸੀ ਕਿ ਜੀ ਇਹਨੂੰ ਐਮ ਐਸ ਪੀ ਨੂੰ ਕਾਨੂੰਨੀ ਜਿਹੜੀ ਗਰੰਟੀ ਮਿਲਣੀ ਚਾਹੀਦੀ ਹੈ, ਸੀ ਟੂ ਪਲੱਸ ਫਿਫਟੀ ਫਾਰਮੂਲੇ ਦੀਆਂ ਗੱਲਾਂ ਕਰਦੇ ਸੀ, ਆਮਦਨ ਦੁੱਗਣੀ ਕਰਨ ਦਾ ਵਾਅਦਾ ਕਰਕੇ ਆਏ, ਉਦੋਂ ਬਾਅਦ ਲਿਖ ਕੇ ਵਾਅਦਾ ਵੀ ਕਰ ਲਿਆ, ਤੇ ਹੁਣ ਉਹ ਵਾਅਦਾ ਪੂਰਾ ਕਰਨ ਦੀ ਬਜਾਏ ਉਹਨਾਂ ਨੂੰ ਮਿਲਣ ਲਈ ਵੀ ਜਿਹੜਾ ਤਿਆਰ ਨਹੀਂ। ਹਾਲਾਂਕਿ ਆਪ ਦੀ ਸਰਕਾਰ ਦੇ ਨਿਤਿਨ ਗਡਕਰੀ ਮੰਤਰੀ ਨੇ, ਉਹਨਾਂ ਨੇ ਕਿਹਾ ਵੀ ਕਿਸਾਨਾਂ ਦੇ ਹਾਲਾਤ ਬਹੁਤ ਤਰਸਯੋਗ ਨੇ। ਉਪ ਰਾਸ਼ਟਰਪਤੀ ਨੇ ਕਿਹਾ ਕਿ ਸਮੇਂ ਨਿਕਲ ਰਿਹਾ, ਚੱਕਰ ਚੱਲ ਰਿਹਾ, ਪਰ ਜਿਹੜੇ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੋ ਰਹੇ। ਤੇ ਸਰਕਾਰ, ਮੈਂ ਨਹੀਂ ਕਹੂੰਗਾ ਸੁੱਤੀ ਪਈ ਹੈ ਸਰਕਾਰ, ਇਹ ਕਹੂੰਗਾ ਵੀ ਜਿਹੜਾ ਇੱਕ ਤਾਨਾਸ਼ਾਹ ਵਾਲਾ ਹੁੰਦਾ ਵੀ ਜੋ ਮਰਜ਼ੀ ਕਰਨ, ਸਾਡਾ ਕੋਈ ਕੀ ਕਰ ਲੂਗਾ, ਪਰ ਲੋਕਤੰਤਰ ਆ, ਲੋਕਾਂ ਦੀ ਤਾਕਤ ਵੱਡੀ ਹੁੰਦੀ ਹੈ। ਤੇ ਮੈਂ ਤਾਂ ਲੋਕ ਸਭਾ 'ਚ ਵੀ ਅਪੀਲ ਕੀਤੀ, ਤੁਹਾਡੇ ਰਾਹੀਂ ਵੀ ਕਹਿਣਾ ਕਿ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਤੇ ਤਰਸ ਕਰੋ। ਡੱਲੇਵਾਲ ਸਾਹਿਬ ਕੋਈ ਨਿੱਜੀ ਲੜਾਈ ਨਹੀਂ, ਲੋਕਾਂ ਦੀ ਲੜਾਈ ਲੜ ਰਹੇ ਆ, ਉਹਨਾਂ ਦੀ ਗੱਲ ਸੁਣੀ ਜਾਵੇ, ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ।
ਤੁਸੀਂ ਖੁਦ ਲੋਕ ਸਭਾ ਦੇ ਨਾਲ ਰਿਲੇਟਡ ਹੋ, ਐਮਪੀ ਸਾਹਿਬ ਹੋ ਸਰ, ਜਿਹੜਾ ਕੱਲ ਜਿਹੜਾ ਹੋਇਆਗਾ ਗ੍ਰਹਿ ਮੰਤਰੀ ਵੱਲੋਂ ਜਿਹੜਾ ਗਾ ਅੰਬੇਦਕਰ ਸਾਹਿਬ ਦੇ ਖਿਲਾਫ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ, ਉਹਨੂੰ ਕਿਵੇਂ ਲੈਂਦੇ ਹੋ?
ਦੇਖੋ, ਇਦੂ ਇਹਦੇ ਤੋਂ ਪਤਾ ਲੱਗਦਾ ਵੀ ਭਾਜਪਾ ਦੀ ਸੋਚ ਕੀ ਹੈ।
ਅਮਿਤ ਸ਼ਾਹ ਜੀ ਵੱਲੋਂ।
ਜਿਹਨੂੰ ਅੰਬੇਦਕਰ ਜੀ ਨੂੰ ਲੋਕ ਪੂਜਦੇ ਆ, ਜਿਨ੍ਹਾਂ ਨੇ ਮਤਲਬ ਕਿ ਜਿਹੜੇ ਦਬਲੇ ਦੱਬੇ ਕੁਚਲਿਆਂ ਨੂੰ, ਦਲਿਤਾਂ ਨੂੰ ਕਹਿ ਲਓ ਵੀ ਸੈਂਕੜੇ ਹਜ਼ਾਰਾਂ ਸਾਲ ਦਬਾ ਕੇ ਰੱਖਿਆ, ਉਹਨਾਂ ਨੂੰ ਬਰਾਬਰੀ ਦਾ ਹੱਕ ਲੈ ਕੇ ਦਿੱਤਾ। ਜਾਂ ਸਾਨੂੰ ਸਾਰਿਆਂ ਨੂੰ ਜਿਹੜੇ ਸੰਵਿਧਾਨਿਕ ਦੇ ਅਸੀਂ ਗੱਲਾਂ ਕਰਦੇ ਹਾਂ ਵੀ ਸਾਡਾ ਧਰਨੇ ਲਾਉਣ ਦਾ, ਸਾਡਾ ਬਰਾਬਰੀ ਜਿਹੜਾ ਹੱਕ ਹੈ ਜਿਹੜਾ ਅੰਬੇਦਕਰ ਜੀ ਲੈ ਕੇ ਦਿੱਤਾ, ਉਹ ਅੰਬੇਦਕਰ ਜੀ ਦਾ ਮੈਂ ਸਮਝਦਾ ਬਹੁਤ ਵੱਡਾ ਨਿਰਾਦਰ ਜਿਹੜਾ ਦੇਸ਼ ਦੇ ਗ੍ਰਹਿ ਮੰਤਰੀ ਨੇ ਕੀਤਾ। ਤੇ ਜੇ ਮੋਦੀ ਜੀ ਥੋੜ੍ਹਾ ਬਹੁਤ ਜੇ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ, ਜੇ ਅੰਬੇਦਕਰ ਜੀ ਦਾ ਥੋੜ੍ਹਾ ਬਹੁਤ ਵੀ ਸਤਿਕਾਰ ਕਰਦੇ ਆ, ਤਾਂ ਤੁਰੰਤ ਅਮਿਤ ਸ਼ਾਹ ਨੂੰ ਪਾਰਟੀ ਦੇ ਵਿੱਚੋਂ ਬਾਹਰ ਜਿਹੜਾ ਕੱਢਣਾ ਚਾਹੀਦਾ ਵੀ ਐਡਾ ਤੁਸੀਂ ਹੰਕਾਰ ਵਾਲੀ ਗੱਲ, ਮਤਲਬ ਕਿ ਐਦੂ ਵੱਡਾ ਨਿਰਾਦਰ ਮੈਂ ਸਮਝਦਾ ਹੋ ਨਹੀਂ ਸਕਦਾ ਉਹ ਆਦਮੀ ਦਾ ਜਿਹਦਾ ਜਿੱਥੇ ਜਿੱਥੇ ਅੰਬੇਦਕਰ ਜੀ ਪੜ੍ਹੇ, ਜੇ ਉੱਥੇ ਕੋਲੰਬੀਆ ਯੂਨੀਵਰਸਿਟੀ ਜਾ ਕੇ ਪੜ੍ਹੇ ਤਾਂ ਉੱਥੋਂ ਦੇ ਸੌ ਸਾਲ ਦੇ ਇਤਿਹਾਸ 'ਚ ਜਿਹੜੇ ਮਹਾਨ ਲੋਕ ਉੱਥੋਂ ਪੜ੍ਹ ਕੇ ਗਿਆ ਤਾਂ ਪਹਿਲੇ ਨੰਬਰ 'ਤੇ ਬੀ ਆਰ ਅੰਬੇਦਕਰ ਦਾ ਨਾਮ ਲਿਖਿਆ ਹੋਇਆ ਅਮਰੀਕਾ ਦੇ ਵਿੱਚ। ਸੋ ਐਡੇ ਵੱਡੇ ਵਿਅਕਤੀ ਦਾ ਜਿਹਨੂੰ ਦੁਨੀਆ ਲੋਹਾ ਮੰਨਦੀ ਹੈ ਤੇ ਉਹਨੂੰ ਤੁਸੀਂ ਇਸ ਤਰ੍ਹਾਂ ਨਿਰਾਦਰ ਕਰਨਾ, ਉਹ ਵੀ ਉਸ ਸਦਨ ਦੇ ਅੰਦਰ, ਜਿਹੜਾ ਸਦਨ ਲੈ ਕੇ ਦੇਣ 'ਚ ਅੰਬੇਦਕਰ ਜੀ ਦਾ ਐਡਾ ਵੱਡਾ ਯੋਗਦਾਨ ਹੈ, ਤਾਂ ਮੈਂ ਸਮਝਦਾ ਕਿ ਇਦੂੰ ਵੱਡੀ ਕੋਈ ਨਿੰਦਣਯੋਗ ਗੱਲ ਜਿਹੜੀ ਹੈ ਉਹ ਕੋਈ ਹੋ ਨਹੀਂ ਸਕਦੀ। ਝਾੜੂ ਦਾ ਉਹਦਾ ਆਪਾਂ ਬਟਨ ਦੱਬਾਂਗੇ ਤੇ ਵੱਡੀ ਲੀਡ ਨਾਲ ਗੁਰਮੀਤ ਕੌਰ ਜੀ ਨੂੰ ਜਿਹੜਾ ਆਪਾਂ ਜਿਤਾਵਾਂਗੇ। ਸੋ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ। ਦੋਹੇ ਬਾਂਹ ਖੜੀਆਂ ਕਰਕੇ ਯਕੀਨ ਦਵਾ ਦਿਓ ਭਾਈ ਇੱਕ ਇੱਕ।